ਘੱਟੋ ਘੱਟ ਦਸ ਦਸ ਫੁੱਟ ਰੋਡ ਆ। ਦੇਖੋ, ਇਹ ਬਿਲਕੁਲ ਹੀ ਬਾਰਡਰ ਏਰੀਆ ਦਾ ਲਾਸਟ ਪਿੰਡ ਸਹਿਜਾਦਾ। ਦੇਖੋ ਮਾੜੇ ਹਾਲਾਤ ਲੋਕਾਂ ਦੇ ਘਰਾਂ ਦੇ। ਆ ਦੇਖੋ ਬਾਹਰ ਦੇ ਹਾਲਾਤ। ਇੱਥੇ ਕਹਿੰਦੇ ਕਿ ਦਸ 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 ਫੁੱਟ ਪਾਣੀ ਚੜ ਗਿਆ ਸੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਹੈਂ,
ਇਹ ਦੇਖੋ ਜੀ, ਬਾਹਰੋਂ ਤੇ ਸੜਕ ਦਾ ਰਸਤਾ ਟੁੱਟਾ ਹੀ ਟੁੱਟਾ, ਘਰ ਦੇ ਅੰਦਰੋਂ ਜਿਹੜਾ ਸਾਰਾ ਬੁਰਾ ਹਾਲ ਹੋ ਗਿਆ ਇਹਨਾਂ ਦਾ।
ਦਸ ਦਸ ਫੁੱਟ ਪਾਣੀ ਚੜ ਗਿਆ ਸੀ ਇੱਥੇ ਕਿਤੇ। ਓਏ ਭਰਾ,
ਓਹੋ, ਆਹ ਦੇਖੋ ਜੀ, ਸਾਰੇ ਦਾ ਸਾਰਾ ਹੀ।
ਹਾਂ ਆ ਦੇਖੋ ਜੀ,
ਮੈਂ ਕਹਿੰਦੀ ਆ ਕਿ ਇਹ ਤੇ ਵਿਚਾਰੇ ਜਿਹੜੇ ਆ ਤੀਹ ਚਾਲੀ ਸਾਲ ਪਿੱਛੇ ਚੱਲ ਗਏ ਆ, ਕਿਉਂਕਿ ਘਰ ਇੱਕ ਬਣਾਉਣਾ ਮੁਸ਼ਕਲ ਹੁੰਦਾ ਆ। ਇੱਕ ਹੁਣੀ ਇਹਨਾਂ ਨੇ ਕੋਠੀ ਤਿਆਰ ਕੀਤੀ ਆ ਤੇ ਫੇਰ ਵੇਖੋ ਰਿਪੇਅਰ ਉੱਤੇ ਓਨੇ ਹੀ ਪੈਸੇ ਲੱਗਣੇ ਇਹਨਾਂ ਦੇ ਦੁਬਾਰਾ।
ਇਹ ਨੀਹਾਂ ਬੈਠ ਗਈਆਂ ਭੈਣ ਜੀ ਸਾਰੀਆਂ, ਲੱਗਦਾ ਨਾ ਪਾਣੀ ਚੀਰ ਗਿਆ, ਨੀਹਾਂ ਬੈਠ ਗਈਆਂ।
ਕੀਤਾ ਸੀ ਕਿ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਕਿ ਉਹ ਆਪਣੇ ਘਰ ਛੱਡ ਕੇ ਤੁਸੀਂ ਦੇਖ ਸਕਦੇ ਜੇ ਕਿ ਜਦੋਂ ਰਾਵੀ ਦਰਿਆ ਦਾ ਜਿਹੜਾ ਪਾਣੀ ਸੀ ਉਹ ਪੂਰਾ ਤੇਜ਼ ਵਹਾਅ ਨਾਲ ਆਇਆ ਸੀ ਤੇ ਨਾਲ ਹੀ ਪੂਰੀ ਦੀ ਪੂਰੀ ਸੜਕ ਟੁੱਟਣ ਦੇ ਨਾਲ ਨਾਲ ਉਹਨਾਂ ਦੇ ਪੂਰੇ ਘਰ ਤੇ ਜਿਹੜਾ ਆ ਇਹ ਅਸਰ ਪਿਆ ਆ।
ਉਹ ਬੂਹੇ ਬੂਹੇ ਤੱਕ ਚੜ ਗਿਆ ਸੀ ਕਹਿੰਦੇ।
ਇਹ ਦੇਖੋ ਜੀ, ਇਹ ਰਾਵੀ ਦਰਿਆ ਦੇ ਪਾਣੀ ਨੇ ਇੰਨੀ ਮਾਰ ਮਾਰੀ ਆ ਕਿ ਘਰਾਂ ਦੇ ਘਰ ਬਰਬਾਦ ਕਰ ਦਿੱਤੇ।
ਕਿੰਨੀ ਮਾਰ ਮਾਰੀ ਲੋਕਾਂ ਨੂੰ, ਆਹ ਇਹ ਘਰਾਂ ਦੇ ਘਰ ਬਰਬਾਦ ਕਰ ਦਿੱਤੇ।
ਦੇਖੋ ਜੀ, ਸਮਾਨ ਬਣਾਉਣਾ ਮੈਂ ਕਹਿੰਦੀ ਆ ਕਿ ਬਹੁਤ ਹੀ ਜ਼ਿਆਦਾ ਮੁਸ਼ਕਲ ਹੁੰਦਾ ਆ, ਤੇ ਕਿੱਦਾਂ ਇਹਨਾਂ ਨੇ ਪੈਸਾ ਜੋੜ ਜੋੜ ਕੇ ਇੱਕ ਇੱਕ ਚੀਜ਼ ਇਕੱਠੀ ਕੀਤੀ ਹੋਏਗੀ ਕਿ ਜਦੋਂ ਪਾਣੀ ਆਇਆ ਤਾਂ ਉਹ ਸਾਰੇ ਇਹਨਾਂ ਦੇ ਸੁਪਨੇ ਜਿਹੜੇ ਆ ਸਾਰੇ ਰੋੜ ਕੇ ਲੈ ਗਿਆ ਆ ਨਾਲ। ਤੇ ਅਰਦਾਸ ਜ਼ਰੂਰ ਕਰੋ ਜੀ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਕੇ, ਤਾਂ ਕਿ ਇਹਨਾਂ ਨੂੰ ਕੋਈ ਆਸਰਾ, ਕੋਈ ਸਹਾਰਾ ਜਿਹੜਾ ਉਹ ਮਿਲ ਸਕੇ।
ਆਹ ਦੇਖੋ ਕਿੱਦਾਂ ਚਾਰਾਂ ਦੇ।
ਇਦਾਂ ਦੀਆਂ ਛੱਤਾਂ ਜੀਆਂ ਬਣਾ ਕੇ ਤੇ ਉਹ ਆਪਣਾ ਰਹਿਣ ਬਸੇਰਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਨੇ ਨਾਲ। ਬਹੁਤ ਮਾੜੇ ਹਾਲਾਤ ਆ। ਇੱਧਰਲੀ ਸਾਈਡ ਤੇ ਰੋਡ
ਮੀਂਹ ਪੈਂਦਾ ਫਿਰ ਭਿੱਜ ਜਾਈਦਾ, ਫੇਰ ਲੀੜੇ ਸੁਕਾ ਲਈਦੇ ਨੇ।
ਸਹੀ ਗੱਲ ਆ ਮਾਤਾ, ਔਖਾ ਸਾਰਾ। ਆਹ ਦੇਖੋ ਆਹ ਲੋਕਾਂ ਦੇ ਕਿੰਨੇ ਕਿੰਨੇ ਡੂੰਘ ਪੈ ਗਏ ਥੱਲੇ, ਪਾਣੀ ਕਿੰਨਾ ਲੈ ਗਿਆ ਰੋੜ ਕੇ ਸਭ ਕੁਝ।
ਛੇ ਵਜੇ ਨਾ ਮੈਂ ਲਾਈਵ ਦੇਣਾ ਆ।
ਨਹੀਂ ਬੋਤਲਾਂ 'ਚ ਹੋਣੀਆਂ ਉਹਨਾਂ ਕੋਲ ਸਾਰਾ। ਨਹੀਂ ਆਹ ਫੜ ਲਿਆ।
ਨਿਆਣਿਆਂ ਦੇ ਆਪ ਹੀ ਖਾਂਦੇ, ਨਿਆਣਿਆਂ ਨੂੰ ਦੋ।
ਬੱਤਾ
ਬਾਈ ਜੀ, ਕਿੰਨਾ ਕਿੰਨਾ ਪਾਣੀ ਚੜ ਗਿਆ ਸੀ ਜਦੋਂ ਆਇਆ ਸੀ ਫੁੱਲ ਪਾਣੀ
ਪਾਣੀ ਇੱਥੇ ਹੈਗਾ ਜੀ ਚਾਰ ਚਾਰ ਫੁੱਟ।
ਤੁਹਾਡੇ?
ਨਹੀਂ, ਸਾਡੇ ਬੱਟ ਬੰਨਤੀ ਸੀਗੀ, ਪਾਣੀ ਨਹੀਂ ਅੰਦਰ ਵੀ ਨਹੀਂ ਪੈਣ ਦਿੱਤਾ, ਬੰਨਤਾ ਸੀ ਵੇਖਾ।
ਚਲੋ ਬਚਾ ਹੀ ਚੰਗਾ ਭਰਾ ਮੇਰਿਆ। ਕੀ ਕਹਿਣਾ ਚਾਹੋਗੇ ਹੁਣ ਮਤਲਬ ਜਿਹੜਾ?
ਹੁਣ ਨਾ ਹੀ ਆਵੇ ਤੇ ਵਧੀਆ ਵਾ।
ਨਹੀਂ, ਚੰਗੀ ਗੱਲ ਆ ਵੀਰ, ਇਹੀ ਅਰਦਾਸ ਕਰੋ ਸਾਰੇ ਪ੍ਰਮਾਤਮਾ ਅੱਗੇ ਕਿ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ ਆਪਣੇ ਪੰਜਾਬ ਦਾ।
ਹਾਂਜੀ, ਬੜਾ ਨੁਕਸਾਨ ਹੋਇਆ ਵਾ। ਹਾਂਜੀ।
ਤੁਸੀਂ ਮੈਡਮ ਕੋਹ?
ਦਿਹਾੜੀਦਾਰ ਭੈਣ ਭਰਾ ਹੁੰਦੇ ਨੇ, ਵੇਖੋ ਜੀ ਮਸਾਂ ਹੀ ਘਰ ਬਣਾਉਂਦੇ ਨੇ, ਤੇ ਜਦੋਂ ਇਦਾਂ ਦਾ ਕੁਦਰਤੀ ਨੁਕਸਾਨ ਹੁੰਦਾ ਆ, ਇਹ ਜਿਹੜਾ ਆ ਇਹ ਝੱਲਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੁੰਦਾ ਆ, ਕਿਉਂਕਿ ਤੁਸੀਂ ਆਪ ਜਾਣਦੇ ਜੇ ਸਵੇਰੇ ਕਮਾਉਣਾ ਤੇ ਰਾਤ ਨੂੰ ਖਾਣਾ, ਤੇ ਹੁਣ ਘਰਾਂ ਦੇ ਕਰਕੇ ਆਪ ਨੂੰ ਵੀ ਵੀਰਾਂ ਨੂੰ ਸਾਰਾ ਇੱਥੇ ਬੈਠਣਾ ਪੈਂਦਾ ਆ, ਤੇ ਕੁਛ ਨਹੀਂ ਕਹਿ ਸਕਦੇ। ਬਸ ਇਹ ਆ ਕਿ ਵਾਹਿਗੁਰੂ ਅੱਗੇ ਅਰਦਾਸ ਆ ਕਿ ਵਾਹਿਗੁਰੂ ਜਿੰਨੀ ਵੀ ਛੇਤੀ ਹੋ ਸਕੇ ਤੇ ਇਹ ਸਾਰਾ ਕੁਝ ਥੰਮ ਜੇ। ਤੇ ਸਰਕਾਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਇਹ ਭੈਣ ਭਰਾਵਾਂ ਨੇ ਹੀ ਤੁਹਾਨੂੰ ਬਣਾਇਆ ਆ, ਤੇ ਜੇ ਤੁਸੀਂ ਇਸ ਟਾਈਮ ਇਹਨਾਂ ਦੀ ਹੈਲਪ ਨਹੀਂ ਕਰ ਸਕਦੇ ਤੇ ਫਿਰ ਮੈਂ ਕਹਿੰਦੀ ਆ ਕਿ ਤੁਹਾਡਾ ਹੋਣਾ ਨਾ ਹੋਣਾ ਇੱਕ ਬਰਾਬਰ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀ ਜਦੋਂ ਆਇਆ ਸੀ ਪਾਣੀ ਇੱਕਦਮ,
ਪਾਣੀ ਬਹੁਤ ਜ਼ਿਆਦਾ ਸੀ। ਪਾਣੀ ਤੇ ਵੇਖ
ਕਹਿੰਦੇ ਨੇ ਕਿ ਬੇਹਿਸਾਬਾ ਪਾਣੀ ਸੀ। ਬੈਕ ਸਾਈਡ ਤੋਂ ਜਦੋਂ ਪਾਣੀ ਆਇਆ ਤੇ ਕਹਿੰਦੇ ਇੰਨਾ ਇੰਨਾ ਪਾਣੀ ਸੀ ਤੇ ਬੰਦਾ ਵੀ ਵਿੱਚ ਜਿਹੜਾ ਪੂਰਾ ਡੁੱਬਿਆ ਸੀ। ਤੇ ਹੋਰ ਭੈਣੇ ਕੋਈ ਇੱਧਰ ਜਾਨੀ ਮਾਲੀ ਨੁਕਸਾਨ ਵੀ ਕਈ ਜਗ੍ਹਾ ਤੇ ਹੋਏ ਆ?
ਡੰਗਰਾਂ ਦਾ ਬਹੁਤ ਮੁੱਕ
ਅੱਛਾ, ਡੰਗਰਾਂ ਦਾ ਕਹਿੰਦੇ ਕਿ ਮੱਝਾਂ ਦਾ ਨੁਕਸਾਨ ਜ਼ਿਆਦਾ ਹੋਇਆ, ਕਿਉਂਕਿ ਕਿੱਲਿਆਂ ਤੇ ਬੱਝੀਆਂ ਸੀ ਤੇ ਕਿੱਲਿਆਂ ਤੇ ਬੱਝੀਆਂ ਹੀ ਰਹਿ ਗਈਆਂ।
ਹਾਂਜੀ, ਕਿਸੇ ਦੀ ਮਤਲਬ ਫੜਨ ਦੀ ਵਾਹ ਨਹੀਂ ਰਹੀ, ਜਿਹੜੀ ਜਿਹੜੀ ਚੀਜ਼ ਜਿੱਥੇ ਜਿੱਥੇ ਉੱਥੇ ਰਹਿ ਗਈ।
ਹਮ, ਬੜਾ ਹੀ ਦੁੱਖ ਵਾ, ਕਿਉਂਕਿ ਜਿਹੜੀਆਂ ਮੱਝਾਂ ਹੁੰਦੀਆਂ ਨਾ, ਜਿਹੜੇ ਮ- ਪਸ਼ੂ ਰੱਖਦੇ ਨੇ, ਉਹਨਾਂ ਨੂੰ ਪਤਾ ਹੁੰਦਾ ਆ ਕਿ ਉਹਨਾਂ ਨਾਲ ਉਹਨਾਂ ਦਾ ਕੀ ਰਿਸ਼ਤਾ ਹੁੰਦਾ ਆ। ਅ, ਸਾਡੇ ਵੀ ਪੇਰੈਂਟਸ ਨੇ ਮੱਝਾਂ ਰੱਖੀਆਂ ਸੀ ਤੇ ਸਾਨੂੰ ਵੀ ਪਤਾ ਆ ਕਿ ਅਸੀਂ ਉਹਨਾਂ ਨੂੰ ਆਪਣੀ ਫੈਮਿਲੀ ਮੈਂਬਰ ਹੀ ਸਮਝਦੇ ਹਾਂ ਤੇ ਅਸੀਂ ਮਤਲਬ ਵੀ ਆਪਣੀ ਫੈਮਿਲੀ ਵਾਂਗੂ ਹੀ ਉਹਨਾਂ ਨੂੰ ਪਾਲਦੇ ਹਾਂ। ਤੇ ਜਦੋਂ ਇਦਾਂ ਦੇ ਨੁਕਸਾਨ ਹੋ ਜਾਂਦੇ ਆ ਨਾ, ਤੇ ਉਦੋਂ ਬਹੁਤ ਜ਼ਿਆਦਾ ਜਿਹੜਾ ਮੁਸ਼ਕਲ ਹੁੰਦਾ ਆ, ਕਿਉਂਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਪਸ਼ੂ ਹੀ ਤੇ ਪਸ਼ੂ ਚਲ ਗਏ ਆ ਤਾਂ ਉਹਨਾਂ ਨਾਲ ਸਾਨੂੰ ਕੁਛ ਮਹਿਸੂਸ ਨਹੀਂ ਹੋਣਾ। ਮੈਂ ਕਹਿੰਦੀ ਆ ਕਿ ਉਹ ਸਾਡੇ ਇੱਕ ਦ- ਦਿਲ ਦਾ ਟੁਕੜਾ ਹੀ ਹੁੰਦੇ ਨੇ, ਉਹ ਇੱਕ ਸਾਡਾ ਫੈਮਿਲੀ ਮੈਂਬਰ ਹੀ ਹੁੰਦਾ ਆ। ਜਿਵੇਂ ਸਾਨੂੰ ਆਪਣੇ ਆਪਣਿਆਂ ਦਾ ਖੋਹਣ ਦਾ ਦੁੱਖ ਹੁੰਦਾ ਆ, ਉਨਾ ਹੀ ਦੁੱਖ ਉਹਨਾਂ ਦਾ ਹੁੰਦਾ ਆ। ਤੇ ਬਾਕੀ ਸਰਕਾਰਾਂ ਅੱਗੇ ਜੀ ਹੱਥ ਜੋੜ ਕੇ ਬੇ- ਬੇਨਤੀ ਆ, ਜਿਨ੍ਹਾਂ ਦਾ ਵੇਖੋ ਜੀ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹਨਾਂ ਦਾ ਮਾਲ ਡੰਗਰ ਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਜਿਨ੍ਹਾਂ ਦਾ ਘਰ ਬਰਬਾਦ ਹੋਇਆ ਉਹਨਾਂ ਦੇ ਘਰ ਦੀ ਭਰਪਾਈ ਕੀਤੀ ਜਾਵੇ।
ਹੁਣ ਜਿਵੇਂ ਸਾਡੇ ਪੰਜਾਬ ਵਿੱਚ ਤੁਸੀਂ ਵੇਖਿਆ ਆ ਕਿ ਸਾਡੇ ਪੰਜਾਬੀ ਭੈਣ ਭਰਾ ਕੋਈ ਵੀ ਪਿੱਛੇ ਨਹੀਂ ਰਹਿੰਦਾ, ਜਦੋਂ ਹੈਲਪ ਦੀ ਲੋੜ ਹੁੰਦੀ ਆ ਸਾਰੇ ਹੈਲਪ ਕਰ ਰਹੇ ਨੇ। ਇਸ ਟਾਈਮ ਅਸੀਂ ਚਾਹੁੰਦੇ ਆ ਕਿ ਰਾਸ਼ਨ ਦੀ ਵੀ ਹੈਲਪ ਬਹੁਤ ਹੋ ਚੁੱਕੀ ਆ, ਹਰ ਇੱਕ ਚੀਜ਼ ਦੀ ਹੈਲਪ ਹੋ ਚੁੱਕੀ ਆ। ਇਸ ਟਾਈਮ ਹੁਣ ਤੁਸੀਂ ਰਾਸ਼ਨ ਦੀ ਹੈਲਪ ਨੂੰ ਬੰਦ ਕਰਕੇ ਘਰਾਂ ਵਿੱਚ ਜਿਹੜੀਆਂ ਜਿੰਨੀਆਂ ਵੀ ਐਨ ਜੀ ਓ ਆਪੋ ਆਪਣੀ ਥਾਂ ਤੇ ਜਿਹੜੀਆਂ ਇੱਕ ਬਣਾ ਲਓ ਜੀ ਤਰੀਕੇ ਨਾਲ ਕਿ ਸਾਰੇ ਆਪੋ ਆਪਣੀ ਜਗ੍ਹਾ ਵੰਡ ਲਓ ਤੇ ਜਿੰਨਾ ਗਰੀਬ ਪਰਿਵਾਰਾਂ ਦੇ ਘਰ ਟੁੱਟੇ ਆ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਘਰਾਂ ਨੂੰ ਤਿਆਰ ਕਰਨ, ਉਹਨਾਂ ਦੇ ਘਰ ਬਣਾਉਣ ਵੱਲ ਮਦਦ ਕਰਨੀ ਚਾਹੀਦੀ ਆ, ਕਿਉਂਕਿ ਰਾਸ਼ਨ ਅਸੀਂ ਘਰਾਂ ਵਿੱਚ ਭਰੀ ਜਾਵਾਂਗੇ ਭਰੀ ਜਾਵਾਂਗੇ, ਉਹਦੇ ਨਾਲ ਇਹਨਾਂ ਦਾ ਦੁੱਖ ਨਹੀਂ ਘੱਟ ਹੋਣਾ, ਕਿਉਂਕਿ ਇਹ ਦੋ ਦਿਨ ਚਾਰ ਦਿਨ ਭੁੱਖੇ ਰਹਿ ਕੇ ਗੁਜ਼ਾਰਾ ਕਰ ਸਕਦੇ ਆ, ਪਰ ਬਿਨਾਂ ਛੱਤ ਤੋਂ ਗੁਜ਼ਾਰਾ ਨਹੀਂ ਹੁੰਦਾ।
ਜਿੰਨਾ ਗਰੀਬ ਜਿੰਨਾ ਗਰੀਬ ਪਰਿਵਾਰਾਂ ਦੇ ਘਰ ਟੁੱਟੇ, ਉਹਨਾਂ ਦੇ ਘਰ ਬਣਵਾਏ ਜਾਣ। ਹਾਂ,
ਇਸ ਕਰਕੇ ਸਾਡੀ ਸਾਰੀਆਂ ਐਨ ਜੀ ਓ ਨੂੰ ਵੀ ਅਰਦਾਸ ਬੇਨਤੀ ਆ, ਐਨ ਆਰ ਆਈ ਭੈਣ ਭਰਾਵਾਂ ਨੂੰ ਵੀ ਅਰਦਾਸ ਬੇਨਤੀ ਆ ਕਿ ਹੁਣ ਅਸੀਂ ਇਹ ਕੋਸ਼ਿਸ਼ ਕਰੀਏ ਕਿ ਇਹਨਾਂ ਭੈਣ ਭਰਾਵਾਂ ਦੇ ਜਿਹੜੇ ਆ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਘਰਾਂ ਦੀ ਭਰਪਾਈ ਕਰੀਏ।
ਸਰਕਾਰਾਂ ਨੂੰ ਵੀ।
ਤੇ ਸਾਡੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ ਤੇ ਤੁਹਾਡੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਆ, ਸਾਡੀ ਹੈਲਪ ਨਹੀਂ, ਸਾਡੀ ਭਾਵੇਂ ਵੀਡੀਓ ਨੂੰ ਤੁਸੀਂ ਲਾਈਕ ਵੀ ਨਾ ਕਰੋ, ਪਰ ਇਹਨਾਂ ਭੈਣ ਭਰਾਵਾਂ ਦੇ ਘਰ ਜ਼ਰੂਰ ਬਣਾਇਓ, ਕਿਉਂਕਿ ਰਮਦਾਸ ਵਾਲੀ ਸਾਈਡ ਇੰਨਾ ਜ਼ਿਆਦਾ ਨੁਕਸਾਨ ਹੋਇਆ ਆ ਕਿ ਬਿਆਨ ਹੀ ਨਹੀਂ ਆਪਾਂ ਕਰ ਸਕਦੇ ਕਿ ਕੀ ਇਹਨਾਂ ਦੇ ਗੁਜ਼ਰ ਰਹੀ ਆ, ਕੀ ਇਹਨਾਂ ਨੂੰ ਰਾਤ ਨੀਂਦ ਆਉਂਦੀ ਵੀ ਹੋਏਗੀ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਰਡਰ ਏਰੀਆ ਤੇ ਪਹੁੰਚ ਚੁੱਕੀ ਹੈ ਜੀ ਪੀ- ਟੀਮ Sanjha Peka Ghar.
ਨਹੀਂ ਨਹੀਂ ਕੋਈ ਨਹੀਂ, ਨਿਆਣੇ ਆ। ਡੱਬੀ ਵਿੱਚ ਨਹੀਂ ਸਾਰੇ ਨਹੀਂ, ਉਹ ਇੱਕ ਇੱਕ ਮੇਰੀ ਭੈਣ ਸਾਰਿਆਂ ਨੂੰ ਵੰਡੇ ਆ।
ਆਇਆ ਪਤਾ, ਲੈ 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 ਲੈ, ਤੂੰ ਭੱਜਾ, ਉਹ ਲੈ ਲੈ, ਬਿਸਕੁਟ ਵੀ ਹੈਗੇ ਈ ਉਹ।
ਹਾਂ, ਮੋਮਬੱਤੀ ਆ, ਸ਼ੈਂਪੂ ਸਾਬਣ ਕੱਟ ਦੇ। ਪਰ ਨਹੀਂ ਜਿੰਨਾ।